Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾ। ਇਹ ਉਪਦੇਸ਼ ਸੁਣ ਕਰਕੇ ਜੋ ਪਿੱਛੇ ਅਸੀਂ ਆਪ ਜੀ ਨਾਲ gurbani ਦੀ ਵਿਚਾਰ ਲੜੀਵਾਰ ਵਿਚਾਰ ਆਏ ਹਾਂ ਕਿ ਕਹੋ ਨਾਨਕ ਗੁਰ ਭਰਮ ਚੁਕਾਇਆ, ਨਾ ਕੋਈ ਮਰੈ ਨਾ ਆਵੈ ਜਾਇਆ। ਸੋ ਸਤਿਗੁਰੂ ਜੀ ਨੇ ਜਦੋਂ ਇਹ ਭਰਮ ਉਸ ਇਨਸਾਨ ਦਾ ਚੁਕਾਇਆ ਜਿਸ ਦਾ ਪੁੱਤਰ ਮਰ ਚੁੱਕਾ ਸੀ, ਫਿਰ ਉਹ ਵਿਦਵਾਨ ਪੰਡਤ ਗੁਰਾਂ ਦੇ ਚਰਨੀ ਪੈ ਗਿਆ ਤੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮੈਨੂੰ ਕਾਲ ਤੋਂ ਬਚਾਉਣਾ ਕਰੋ। ਤਦੋਂ ਸਤਿਗੁਰਾਂ ਨੇ ਇਹ ਸ਼ਬਦ ਉਚਾਰਨ ਕੀਤਾ, ਜਪ ਗੋਬਿੰਦ ਗੋਪਾਲ ਲਾਲ। ਹੇ ਭਾਈ, ਗੋ ਗਿਆਨ ਕਰਕੇ ਬਿੰਦ ਜਾਣਨੇ ਯੋਗ ਗੋਪਾਲ ਪ੍ਰਿਥਵੀ ਦੇ ਪਾਲਕ ਲਾਲ ਪਿਆਰੇ ਪ੍ਰਭੂ ਨੂੰ ਜਪਣਾ ਕਰ। RAM ਨਾਮ ਸਿਮਰ ਤੂੰ ਜੀਵੈ, ਫਿਰ ਨ ਖਾਈ ਮਹਾਕਾਲ। ਰਹਾਉ। ਹੇ ਭਾਈ, ਤੂੰ RAM ਪ੍ਰਮਾਤਮਾ ਦੇ ਨਾਮ ਨੂੰ ਸਿਮਰ ਯਾਦ ਕਰਕੇ ਆਤਮ ਜੀਵਨ ਵਿੱਚ ਜੀਵਣਾ ਕਰ, ਫਿਰ ਮੁੜ ਕੇ ਤੈਨੂੰ ਮਹਾ ਵੱਡਾ ਕਾਲ ਕਰਨ ਵਾਲਾ ਜਮਰਾਜ ਨਹੀਂ ਖਾਵੇਗਾ, ਭਾਵ ਨਾਸ਼ ਨਹੀਂ ਕਰ ਸਕੇਗਾ। ਅਰਥਾਤ ਜਿਵੇਂ ਜਦੋਂ ਜੰਗਲ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਸ਼ੇਰ ਸ਼ੇਰਨੀ ਆਪਣੇ ਦੰਦਾਂ ਨਾਲ ਆਪਣੇ ਬੱਚਿਆਂ ਨੂੰ ਚੁੱਕ ਕੇ ਅੱਗ ਤੋਂ ਦੂਰ ਲੈ ਜਾਂਦੇ, ਭਾਵ ਉਹਨਾਂ ਨੂੰ ਦੁੱਖ ਨਹੀਂ ਹੋਣ ਦਿੰਦੇ, ਤਿਵੇਂ ਕਾਲ ਤੈਨੂੰ ਦੁੱਖ ਨਹੀਂ ਦੇਵੇਗਾ। ਰਹਾਉ। ਕੋਟ ਜਨਮ ਭ੍ਰਮ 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 ਆਇਓ, ਵੱਡੇ ਭਾਗ ਸਾਧ ਸੰਗ ਪਾਇਓ। ਹੇ ਭਾਈ, ਤੂੰ ਕਰੋੜਾਂ ਜਨਮ ਭਰਮ ਦਾ ਭਰਮਾਇਆ ਹੋਇਆ ਜੂਨਾਂ ਵਿੱਚ ਭਰਮ ਦਾ ਆਇਆ ਹੈ। ਵੱਡੇ ਭਾਗਾਂ ਕਰਕੇ ਹੁਣ ਤੂੰ ਸਾਧ ਸੰਗ ਸ੍ਰੇਸ਼ਟ ਸੰਗਤ ਨੂੰ ਪਾਉਣਾ ਕੀਤਾ ਹੈ। ਬਿਨ ਗੁਰ ਪੂਰੇ ਨਾਹੀ ਉਧਾਰ, ਬਾਬਾ ਨਾਨਕ ਆਖੈ ਇਹੋ ਵਿਚਾਰ। ਹੇ ਭਾਈ, ਪਰ ਪੂਰਨ ਗੁਰੂ ਤੋਂ ਬਗੈਰ ਤੇਰਾ ਉਧਾਰ ਪਾਰ ਉਤਾਰਾ ਨਹੀਂ ਹੋਵੇਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਬਾਬਾ ਭਾਵ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਵਿਚਾਰ ਨੂੰ ਆਖਦੇ ਹਨ, ਅਥਵਾ ਬਾਬਾ ਤੋਂ ਭਾਵ ਹੇ ਉੱਤਮ ਅਧਿਕਾਰੀ, ਅਸੀਂ ਤੇਰੇ ਤਾਈਂ ਇਹ ਵਿਚਾਰ ਆਖਦੇ ਹਾਂ ਕਿ ਸਤਸੰਗਤ ਵਿੱਚ ਮਿਲ ਕੇ ਪੂਰਨ ਗੁਰਾਂ ਦੁਆਰਾ ਗੋਪਾਲ ਪ੍ਰਭੂ ਨੂੰ ਜਪਣਾ ਕਰ। ਰਾਗ ਰਾਮਕਲੀ ਮਹੱਲਾ ਪੰਜਵਾ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਮਹੇਸ਼ਾ ਨਾਮੇ ਜੋਗੀ ਸ਼ਿਵਜੀ ਦਾ ਉਪਾਸ਼ਕ ਸੀ। ਇਹ ਬਹੁਤ ਸਮਾਂ ਤਪ ਕਰਦਾ ਰਿਹਾ। ਇੱਕ ਦਿਨ ਤਪ ਤੋਂ ਉੱਠਿਆ ਅਤੇ ਮਨ ਵਿੱਚ ਵਿਚਾਰਿਆ ਕਿ ਕਿਸੇ ਟਾਪੂ ਦੀ ਸੈਰ ਕਰਕੇ ਆਈਏ। ਇਉਂ ਸੰਕਲਪ ਕਰਕੇ ਸਮੁੰਦਰ ਦੇ ਕਿਨਾਰੇ ਇੱਕ ਜਹਾਜ਼ ਵਿੱਚ ਆ ਕੇ ਬੈਠ ਗਿਆ। ਜਦੋਂ ਜਹਾਜ਼ ਸਮੁੰਦਰ ਵਿੱਚ ਬਹੁਤ ਦੂਰ ਤੱਕ ਚਲਾ ਗਿਆ ਤਾਂ ਉੱਥੇ ਚੱਲਦਾ ਚੱਲਦਾ ਹੀ ਅਚਾਨਕ ਰੁਕ ਗਿਆ।
ਜਹਾਜ਼ ਦੇ ਮਾਲਕ ਸਮੇਤ ਸਾਰੇ ਯਾਤਰੂ ਬਹੁਤ ਡਰ ਗਏ ਕਿ ਹੁਣ ਕੀ ਹੋਵੇਗਾ। ਉਸ ਜਹਾਜ਼ ਵਿੱਚ ਕੁਝ ਜੋਤਸ਼ੀ ਵੀ ਸਫ਼ਰ ਕਰ ਰਹੇ ਸਨ। ਤਦੋਂ ਜਹਾਜ਼ ਦੇ ਮਾਲਕ ਨੇ ਜੋਤਸ਼ੀਆਂ ਤੋਂ ਪੁੱਛਿਆ ਕਿ ਹੁਣ ਸਾਡਾ ਬਚਾਓ ਕਿਵੇਂ ਹੋਵੇਗਾ? ਤਦੋਂ ਜੋਤਸ਼ੀਆਂ ਨੇ ਜੋਤਸ਼ ਲਗਾ ਕੇ ਕਿਹਾ ਕਿ ਜਿਸ ਦਾ ਕੋਈ ਵੀ ਨਾ ਹੋਵੇ ਉਸ ਦੀ ਬਲੀ ਦੇ ਦਿੱਤੀ ਜਾਵੇ ਤਾਂ ਬਚਾਅ ਹੋ ਸਕਦਾ ਹੈ। ਤਦੋਂ ਉਹਨਾਂ ਨੇ ਮਹੇਸ਼ੇ ਜੋਗੀ ਦਾ ਕੋਈ ਸਾਥੀ ਸੰਗੀ ਨਾ ਨਾਲ ਜਾਣ ਕੇ ਵੇਖ ਕੇ ਉਸ ਨੂੰ ਸਮੁੰਦਰ ਵਿੱਚ ਧੱਕਾ ਦੇ ਦਿੱਤਾ। ਉਸ ਵੇਲੇ ਇੱਕ ਬਹੁਤ ਵੱਡੇ ਮੱਛ ਨੇ ਮਹੇਸ਼ੇ ਜੋਗੀ ਨੂੰ ਸਾਬਤ ਹੀ ਨਿਗਲ ਲਿਆ ਅਤੇ ਉਸ ਦਾ ਇੱਕ ਕੰਨ ਮੁੰਦਰਾਂ ਸਮੇਤ ਕੱਟ ਕੇ ਸਮੁੰਦਰ ਤੋਂ ਬਾਹਰ ਕਿਨਾਰੇ 'ਤੇ ਉਗਲ ਦਿੱਤਾ। ਫਿਰ ਇਹ ਜੋਗੀ ਵਿਚਰਦਾ ਹੋਇਆ ਦੁਆਬੇ ਦੇ ਪਾਸ ਇੱਕ ਗੜ੍ਹ ਸ਼ੰਕਰ ਨਾਮੇ ਨਗਰ ਵਿੱਚ ਆ ਕੇ ਰਹਿਣ ਲੱਗਾ। ਇੱਥੇ ਬਹੁਤ ਸਮਾਂ ਤਪ ਕਰਦਾ ਰਿਹਾ। ਇੱਕ ਦਿਨ ਬਾਹਰ ਨਿਕਲ ਕੇ ਢੰਡੋਰਾ ਫਰਵਾ ਦਿੱਤਾ, ਜੋ ਵੀ ਮੇਰੇ ਦਰਸ਼ਨ ਕਰੇਗਾ ਉਸ ਨੂੰ 1 ਸਾਲ ਤੱਕ ਸਵਰਗ ਦੀ ਪ੍ਰਾਪਤੀ ਹੋਵੇਗੀ। ਇਹ ਗੱਲ ਸੁਣ ਕੇ ਨਗਰ ਅਤੇ ਨਗਰ ਦੇ ਆਸ-ਪਾਸ ਦੇ ਬਹੁਤ ਲੋਕ ਉਸ ਦੇ ਦਰਸ਼ਨ ਕਰਨ ਲਈ ਆਉਣ ਲੱਗੇ। ਇਸ ਪਾਸ ਰੋਜ਼ ਹੀ ਹਜ਼ਾਰਾਂ ਲੋਕਾਂ ਦੀਆਂ ਕਤਾਰਾਂ ਲੱਗੀਆਂ ਰਹਿੰਦੀਆਂ। ਇਸ ਨੇ ਇੱਕ ਦਿਨ ਆਪਣੇ ਚੇਲਿਆਂ ਤੋਂ ਪੁੱਛਿਆ, ਇਸ ਨਗਰ ਵਿੱਚ ਕੋਈ ਅਜਿਹਾ ਮਨੁੱਖ ਤਾਂ ਨਹੀਂ ਜਿਸ ਨੇ ਮੇਰਾ ਦਰਸ਼ਨ ਨਾ ਕੀਤਾ ਹੋਵੇ? ਤਦੋਂ ਉਹਨਾਂ ਨੇ ਕਿਹਾ ਕਿ ਇੱਕ ਤਿਲਕਾ ਨਾਮੇ ਸਿੱਖ ਹੈ, ਉਹ ਤੁਹਾਡੇ ਦਰਸ਼ਨ ਕਰਨ ਲਈ ਨਹੀਂ ਆਇਆ। ਤਦੋਂ ਜੋਗੀ ਨੇ ਕਿਹਾ ਕਿ ਉਸ ਸਿੱਖ ਨੂੰ ਕਹੋ ਕਿ ਮੈਂ ਉਸ ਨੂੰ 2 ਸਾਲਾਂ ਲਈ ਸਵਰਗ ਦਾ ਸੁੱਖ ਦਿੰਦਾ ਹਾਂ, ਉਹ ਇੱਕ ਵਾਰ ਮੇਰੇ ਦਰਸ਼ਨ ਜ਼ਰੂਰ ਕਰ ਲਵੇ। ਪਰ ਉਹ ਸਿੱਖ ਫੇਰ ਵੀ ਨਾ ਆਇਆ। ਇਸ ਨੇ 3, 4, 5 ਸਾਲਾਂ ਤੱਕ ਦਾ ਸੁੱਖ ਦੇਣ ਲਈ ਕਹਿ ਭੇਜਿਆ, ਪਰ ਉਹ ਸਿੱਖ ਫੇਰ ਵੀ ਨਾ ਆਇਆ। ਤਦੋਂ ਜੋਗੀ ਨੇ ਕਿਹਾ ਕਿ ਐਸਾ ਕਿਹੋ ਜਿਹਾ ਆਦਮੀ ਹੈ ਜੋ ਸਵਰਗ ਦੇ ਸੁੱਖ ਦੀ ਇੱਛਾ ਹੀ ਨਹੀਂ ਰੱਖਦਾ। ਉਸ ਵੇਲੇ ਵਿਚਾਰ ਕੇ ਇਹ ਜੋਗੀ ਆਪ ਦਰਸ਼ਨ ਦੇਣ ਲਈ ਭਾਈ ਤਿਲਕਾ ਜੀ ਦੇ ਘਰ ਨੂੰ ਚੱਲ ਪਿਆ। ਜਦੋਂ ਭਾਈ ਤਿਲਕਾ ਜੀ ਨੂੰ ਉਸ ਦੇ ਆਉਣ ਦਾ ਪਤਾ ਲੱਗਿਆ ਤਾਂ ਇਸ ਨੇ ਆਪਣੇ ਘਰ ਦੇ ਦਰਵਾਜ਼ੇ ਬੰਦ ਕਰ ਦਿੱਤੇ। ਜੋਗੀ ਨੇ ਦਰਵਾਜ਼ੇ ਉੱਪਰ ਚੜ੍ਹ ਕੇ ਆਪ ਆਵਾਜ਼ ਮਾਰੀ ਕਿ ਸਿੱਖਾ, ਤੂੰ ਬਾਹਰ ਨਿਕਲ, ਮੇਰੇ ਦਰਸ਼ਨ ਕਰ, ਮੈਂ ਤੈਨੂੰ ਸਾਰੀ ਉਮਰ ਹੀ ਸਵਰਗ ਦਾ ਸੁੱਖ ਦੇ ਦਿੰਦਾ ਹਾਂ। ਤਦੋਂ ਸਿੱਖ ਨੇ ਅੰਦਰੋਂ ਆਵਾਜ਼ ਮਾਰ ਕੇ ਕਿਹਾ, ਹੇ ਜੋਗੀ, ਮੈਨੂੰ ਤੇਰੇ ਦਰਸ਼ਨਾਂ ਦੀ ਲੋੜ ਨਹੀਂ, ਕਿਉਂਕਿ ਤੇਰੇ ਦਰਸ਼ਨ ਕਰਕੇ ਸਵਰਗ ਵਿੱਚ ਜਾਣਾ ਪਵੇਗਾ, ਪਰ ਮੈਂ ਆਪਣੇ ਗੁਰੂ ਦੀ ਕਿਰਪਾ ਸਦਕਾ ਨਰਕ ਸੁਰਗ ਤੋਂ ਰਹਿਤ ਹੋ ਚੁੱਕਾ ਹਾਂ। ਜੈਸਾ ਕਿ ਪਾਵਨ ਵਾਕ ਹੈ ਕਬੀਰ ਸਾਹਿਬ ਜੀ ਦਾ, ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਇਹ ਗੱਲ ਸੁਣ ਕੇ ਜੋਗੀ ਨੇ ਵਿਚਾਰਿਆ ਕਿ ਇਹ ਕੋਈ ਪੂਰਨ ਸਿੱਖ ਹੈ, ਮੈਨੂੰ ਇਸ ਦੇ ਦਰਸ਼ਨ ਕਰਨੇ ਚਾਹੀਦੇ। ਉਸ ਵੇਲੇ ਜੋਗੀ ਨੇ ਕਿਹਾ, ਚੱਲ ਤੂੰ ਹੀ ਮੈਨੂੰ ਆਪਣੇ ਦਰਸ਼ਨ ਦੇਣਾ ਕਰ। ਅੱਗੋਂ ਸਿੱਖ ਨੇ ਕਿਹਾ, ਜੇਕਰ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਤੇਰੇ ਦਰਸ਼ਨ ਦੇਖ ਕੇ ਮੈਨੂੰ ਸਵਰਗ ਵਿੱਚ ਜਾਣਾ ਪਵੇਗਾ, ਇਸ ਲਈ ਪਹਿਲਾਂ ਤੂੰ ਆਪਣਾ ਵਰ ਰੋਕ। ਜੋਗੀ ਨੇ ਕਿਹਾ, ਮੈਂ ਆਪਣੇ ਵਰ ਨੂੰ ਰੋਕਦਾ ਹਾਂ। ਉਸ ਵੇਲੇ ਸਿੱਖ ਬਾਹਰ ਆਇਆ। ਜੋਗੀ ਨੇ ਕਿਹਾ ਕਿ ਇਹ ਆਤਮ ਵਿਚਾਰ ਤੂੰ ਕਿੱਥੋਂ ਪ੍ਰਾਪਤ ਕੀਤੇ ਹਨ? ਸੋ ਸਿੱਖ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਪਾਸੋਂ ਇਹ ਅਵਸਥਾ ਪ੍ਰਾਪਤ ਹੋਈ ਹੈ। ਜੋਗੀ ਨੇ ਕਿਹਾ ਕਿ ਮੈਨੂੰ ਵੀ ਇਸ ਗੁਰੂ ਦੇ ਦਰਸ਼ਨ ਕਰਵਾ। ਭਾਈ ਤਿਲਕੂ ਜੀ ਪਰਉਪਕਾਰ ਵਾਸਤੇ ਉਸ ਜੋਗੀ ਨੂੰ ਨਾਲ ਲੈ ਕੇ ਤੁਰ ਪਏ। ਜਦੋਂ ਅੰਮ੍ਰਿਤਸਰ ਸਾਹਿਬ ਦੇ ਰਸਤੇ ਵੱਲ ਜਾ ਰਹੇ ਸਨ, ਤਦੋਂ ਜੋਗੀ ਨੇ ਪੁੱਛਿਆ ਕਿ ਤੇਰੇ ਗੁਰੂ ਦੀ ਉਮਰ ਕਿਤਨੀ ਕੁ ਹੈ? ਸਿੱਖ ਨੇ ਕਿਹਾ ਕਿ 40 ਕੁ ਵਰ੍ਹੇ ਹੋਵੇਗੀ। ਇਹ ਸੁਣ ਕੇ ਜੋਗੀ ਨੇ ਹੰਕਾਰ ਨਾਲ ਕਿਹਾ, ਤੇਰੇ ਗੁਰੂ ਨੇ ਕੋਈ ਸਾਧਨਾ ਨਹੀਂ ਕੀਤੀ ਹੋਵੇਗੀ। ਮੇਰੀ 450 ਵਰ੍ਹੇ ਦੀ ਉਮਰ ਹੈ ਅਤੇ ਮੈਂ ਸਾਰੀ ਉਮਰ ਹੀ ਸਾਧਨਾ ਕਰਦਾ ਰਿਹਾ। ਸਿੱਖ ਨੇ ਕਿਹਾ ਕਿ ਹੇ ਜੋਗੀ, ਤੂੰ ਆਪਣੀ ਉਮਰ ਦਾ ਕੀ ਮਾਣ ਕਰਦਾ ਹੈ? ਕੀ ਪਤਾ ਤੈਨੂੰ ਮਾਣ ਸਹਿਤ ਜਾਣਦੇ ਗੁਰੂ ਜੀ ਦਰਸ਼ਨ ਦੇਣ ਵੀ ਕਿ ਨਾ ਦੇਣ। ਜੋਗੀ ਨੇ ਸੰਕਲਪ ਕਰ ਲਿਆ ਕਿ ਮੈਨੂੰ ਨਾ ਹੀ ਦਰਸ਼ਨ ਹੋਣ। ਇੱਧਰ ਅੰਤਰਜਾਮੀ ਸਤਿਗੁਰੂ ਜੀ ਨੇ 68 ਘਾਟ ਦੇ ਸਥਾਨ ਉੱਪਰ ਆਪਣੇ ਆਲੇ ਦੁਆਲੇ ਸਿੱਖਾਂ ਪਾਸੋਂ ਕਨਾਤ ਤਣਵਾ ਦਿੱਤੀ। ਜਦੋਂ ਜੋਗੀ ਅਤੇ ਸਿੱਖ ਸਤਿਗੁਰਾਂ ਦੇ ਪਾਸ ਪਹੁੰਚੇ ਤਾਂ ਸਿੱਖ ਅੰਦਰ ਚਲਾ ਗਿਆ ਅਤੇ ਜੋਗੀ ਨੂੰ ਅੰਦਰ ਜਾਣ ਦੀ ਆਗਿਆ ਨਾ ਮਿਲੀ। ਇਹ ਕਨਾਤ ਦੇ ਬਾਹਰ ਹੀ ਬੈਠ ਗਿਆ। ਅੰਤਰਜਾਮੀ ਸਤਿਗੁਰਾਂ ਦੇ ਕਨਾਤ ਦੇ ਅੰਦਰੋਂ ਆਵਾਜ਼ ਮਾਰ ਕੇ ਕਿਹਾ, ਹੇ ਜੋਗੀ, ਤੇਰਾ ਕੰਨ ਤੇ ਤੇਰੀ ਮੁੰਦਰਾ ਕਿੱਥੇ ਹੈ? ਜੋਗੀ ਇਹ ਸੁਣ ਕੇ ਬਹੁਤ ਹੈਰਾਨ ਹੋਇਆ, ਇਹਨਾਂ ਨੂੰ ਕਿਵੇਂ ਪਤਾ ਕਿ ਮੇਰਾ ਇੱਕ ਕੰਨ ਹੈ ਨਹੀਂ, ਕਿਉਂਕਿ ਮੈਂ ਤਾਂ ਆਪਣੇ ਕੰਨ ਕੱਪੜੇ ਨਾਲ ਲਪੇਟਿਆ ਹੋਇਆ ਹੈ। ਉਸ ਵੇਲੇ ਸਤਿਗੁਰਾਂ ਨੇ ਕਨਾਤ ਥਾਣੀ ਹੱਥ ਬਾਹਰ ਕੱਢ ਕੇ ਉਸ ਦਾ ਕੰਨ ਅਤੇ ਮੁੰਦਰਾ ਉਸ ਦੀ ਝੋਲੀ ਵਿੱਚ ਸੁੱਟ ਦਿੱਤੀ ਅਤੇ ਕਿਹਾ ਕਿ ਹੇ ਜੋਗੀ, ਪਛਾਣ ਕਰ, ਇਹ ਤੇਰਾ ਹੀ ਕੰਨ ਤੇ ਮੁੰਦਰਾ ਹੈ। ਇਹ ਅੰਤਰਜਾਮਤਾ ਨੂੰ ਸਮਝ ਕੇ ਜੋਗੀ ਦਾ ਮਾਣ ਟੁੱਟ ਗਿਆ ਅਤੇ ਨਿਮਰਤਾ ਵਿੱਚ ਆ ਕੇ ਸਤਿਗੁਰਾਂ ਨੂੰ ਦਰਸ਼ਨ ਦੇਣ ਲਈ ਕਿਹਾ। ਤਦੋਂ ਸਤਿਗੁਰਾਂ ਨੇ ਕਨਾਤ ਹਟਾ ਦਿੱਤੀ ਅਤੇ ਇਹ ਜੋਗੀ ਸਤਿਗੁਰਾਂ ਦੇ ਚਰਨਾਂ ਉੱਪਰ ਡਿੱਗ ਪਿਆ। ਫਿਰ ਸਤਿਗੁਰਾਂ ਪਾਸੋਂ ਉਪਦੇਸ਼ ਦੀ ਜਾਚਨਾ ਕੀਤੀ। ਉਸ ਵੇਲੇ ਜੋਗੀ ਦੇ ਪ੍ਰਥਾਏ ਰਾਗ ਰਾਮਕਲੀ ਦੇ ਅੰਦਰ ਮਹੱਲਾ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਘਰ ਦੂਸਰੇ ਸੁਰਤਾਲ ਦੇ ਵਿੱਚ ਪਹਿਲਾ ਮੰਗਲ ਕਰਦਿਆਂ ਇਹ ਅੱਗੇ ਦੋ ਸ਼ਬਦ ਉਚਾਰਨ ਕਰਕੇ ਉਪਦੇਸ਼ ਬਖਸ਼ਿਸ਼ ਕੀਤਾ। ਇੱਕ ਅਦੁੱਤੀ ਬ੍ਰਹਮ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਚਾਰ ਪੁਕਾਰਹਿ ਨਾ ਤੂੰ ਮਾਨਹਿ, ਖਟ ਭੀ ਏਕਾ ਬਾਤ ਵਖਾਨਹਿ। ਹੇ ਜੋਗੀ, ਚਾਰ ਵੇਦ ਵੀ ਪ੍ਰਭੂ ਦੇ ਜਿਸ ਸਿਧਾਂਤ ਨੂੰ ਪੁਕਾਰ ਪੁਕਾਰ ਕੇ ਆਖ ਰਹੇ, ਉਹ ਤੂੰ ਮੰਨਣਾ ਨਹੀਂ ਕਰਦਾ। ਖਟ ਛੇ ਸ਼ਾਸਤਰ ਵੀ ਇੱਕ ਇਹੋ ਹੀ ਬਾਤ ਗੱਲ ਵਖਾਨਹਿ ਕਥਨ ਕਰਦੇ ਆ, ਅਥਵਾ ਚਾਰ ਵੇਦਾਂ ਵਿੱਚ ਬ੍ਰਹਮਾ ਪੁਕਾਰ ਰਿਹਾ, ਪਰ ਤੂੰ ਉਹ ਗਿਆਨ ਮੰਨਣਾ ਨਹੀਂ ਕਰਦਾ। ਫਿਰ ਛੇ ਭਾਵ ਫਿਰ ਜਿਹੜੇ 6 ਸ਼ਾਸਤਰਾਂ ਵਾਲੇ ਰਿਖੀ ਮੁਨੀ ਵੀ ਇੱਕ ਇਹੋ ਹੀ ਗੱਲ ਕਹਿ ਰਹੇ। 10 ਅਸ਼ਟੀ ਮਿਲ ਏਕੋ ਕਹਿਆ, ਤਾ ਭੀ ਜੋਗੀ ਭੇਦ ਨ ਲਹਿਆ। 10 ਅਸ਼ਟੀ, 10 ਤੇ 8 18 ਪੁਰਾਣਾਂ ਨੇ ਮਿਲ ਕੇ ਵਾ 18 ਪੁਰਾਣਾਂ ਨੂੰ ਲਿਖਣ ਵਾਲੇ ਬਿਆਸ ਆਦਿਕਾਂ ਨੇ ਵੀ ਇੱਕ ਪਰਮਾਤਮਾ ਦੀ ਪ੍ਰਾਪਤੀ ਕਰਨ ਨੂੰ ਕਿਹਾ ਹੈ। ਹੇ ਜੋਗੀ, ਤੂੰ ਤਾਂ ਵੀ ਪ੍ਰਭੂ ਦੀ ਪ੍ਰਾਪਤੀ ਦੇ ਭੇਦ ਨੂੰ ਲਹਿਆ, ਜਾਣਨਾ ਨਹੀਂ ਕੀਤਾ। ਕਿੰਕਰੀ ਅਨੂਪ ਵਾਜੈ ਜੋਗੀਆ ਮਤਵਾਰੋ ਰੇ ਰਹਾਉ। ਜਿਹੜੀ ਬਾਹਰੀ ਕਿੰਕਰੀ ਕਿੰਗਰੀ ਤੂਤਨੀ ਵੱਜ ਰਹੀ, ਤੂੰ ਇਸ ਨੂੰ ਬਹੁਤ ਅਨੂਪ ਸੁੰਦਰ ਮੰਨੀ ਬੈਠਾ। ਰੇ ਤੋਂ ਭਾਵ ਹੇ ਜੋਗੀਆ, ਤੂੰ ਇਸ ਬਾਹਰੀ ਕਿੰਗਰੀ ਸੁਣਨ ਦੇ ਵਿੱਚ ਹੀ ਮਤਵਾਰੋ ਮਸਤ ਕਮਲਾ ਹੋਇਆ ਫਿਰਦਾ। ਅਥਵਾ ਤੇਰੇ ਹਿਰਦੇ ਅੰਦਰ ਚੇਤਨ ਸੱਤਾ ਸਤਿ ਨਾਮ ਵਾਹਿਗੁਰੂ ਜਾਂ ਅਜਪਾ ਜਾਪ ਦੀ ਜਾਂ ਸਜਾਤੀ ਬਿਰਤੀ ਦਾ ਪ੍ਰਵਾਹ ਤੇ ਵਿਜਾਤੀ ਬਿਰਤੀ ਦਾ ਤਿਆਗ ਰੂਪ ਅਨੂਪ ਉਪਮਾ ਤੋਂ ਰਹਿਤ ਸੁੰਦਰ ਕਿੰਗਰੀ ਵੱਜ ਰਹੀ। ਹੇ ਜੋਗੀਆ, ਤੂੰ ਦੇਹ ਅਧਿਆਸ ਵਿੱਚ ਹੀ ਮਤਵਾਰੋ ਕਮਲਾ ਹੋਇਆ ਫਿਰਦਾ ਵਾ ਜੇਕਰ ਤੂੰ ਐਸੀ ਕਿੰਗਰੀ ਨੂੰ ਆਪਣੇ ਅੰਦਰ ਵਜਾ ਲਵੇਂਗਾ ਤਾਂ ਤੂੰ ਆਨੰਦ ਵਿੱਚ ਮਸਤ ਹੋ ਜਾਵੇਂਗਾ। ਰਹਾਉ। ਪ੍ਰਥਮੇ ਵਸਿਆ ਸਤ ਕਾ ਖੇੜਾ, ਤ੍ਰਿਤੀਏ ਮਹਿ ਕਿਛ ਭਇਆ ਦੁਤੇੜਾ। ਹੇ ਜੋਗੀ, ਪ੍ਰਥਮੇ ਪਹਿਲਾਂ ਸਤਯੁਗ ਦੇ ਵਿੱਚ ਸੱਚ ਦਾ ਖੇੜਾ ਨਗਰ ਵਸਿਆ ਸੀ, ਭਾਵ ਸਭ ਲੋਕ ਸਤ ਪ੍ਰਤੱਗੀ ਸਨ। ਤ੍ਰਿਤੀਏ ਤ੍ਰੇਤੇ ਯੁੱਗ ਵਿੱਚ ਕੁਝ ਦੁਤੇੜਾ ਦੂਜਾ ਭਾਵ ਹੋ ਗਿਆ, ਭਾਵ ਲੋਕਾਂ ਨੇ ਸੱਚ ਨੂੰ ਤਿਆਗ ਦਿੱਤਾ ਤੇ ਝੂਠ ਤੇ ਪਖੰਡ ਦਾ ਬੋਲਬਾਲਾ ਹੋ ਗਿਆ। ਦੁਤੀਆ ਅਰਧੋ ਅਰਧ ਸਮਾਇਆ, ਏਕ ਰਹਿਆ ਤਾ ਏਕ ਦਿਖਾਇਆ। ਦੁਤੀਆ ਤੋਂ ਭਾਵ ਦੁਆਪਰ ਯੁੱਗ ਵਿੱਚ ਅਰਧੋ ਅਰਧ, ਅੱਧੋ ਅੱਧ ਤਪ ਜੱਗ ਦੇ ਦਾਨ ਰਹਿ ਗਿਆ ਅਤੇ ਸੱਤ ਤੇ ਸੌਚ ਸਮਾ ਗਿਆ, ਭਾਵ ਧਰਮ ਦਾ ਅੱਧਾ ਹਿੱਸਾ ਰਹਿ ਗਿਆ। ਹੁਣ ਕਲਯੁਗ ਦੇ ਸਮੇਂ ਵਿੱਚ ਜਦੋਂ ਧਰਮ ਦਾ ਇੱਕ ਦਾਨ ਰੂਪੀ ਪੈਰ ਰਹਿ ਗਿਆ ਹੈ ਤਾਂ ਇੱਕ ਦਾਨ ਹੀ ਦਿਖਾਇਆ ਦੇਖਣ ਵਿੱਚ ਆਇਆ ਹੈ। ਏਕੈ ਸੂਤ ਪਰੋਏ ਮਣੀਏ, ਗਾਠੀ ਭਿੰਨ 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 ਤਣੀਏ। ਹੇ ਜੋਗੀ, ਉਸ ਪ੍ਰਭੂ ਨੇ ਇੱਕ ਪੁਰਾਣਾ ਹੁਕਮ ਪਰਾਲਬਧ ਚੇਤਨ ਸੱਤਾ ਰੂਪੀ ਸੂਤ ਧਾਗੇ ਵਿੱਚ ਜੀਵਾਂ ਰੂਪੀ ਮਣੀਏ ਮਣਕੇ ਪਰੋਏ ਹੋਏ ਆ, ਜੋ ਚਾਰ ਵਰਨ ਚਾਰੇ ਖਾਣੀਆਂ ਰੂਪ ਭਿੰਨ ਭਿੰਨ ਭਾਵ ਵੱਖੋ ਵੱਖ ਅਤੇ ਭਿੰਨ ਭਿੰਨ ਵੱਖੋ ਵੱਖ ਗਾਠੀ ਗੰਢਾਂ ਵਿੱਚ ਤਣੀਏ ਤਣੇ ਹੋਏ ਆ। ਫਿਰਤੀ ਮਾਲਾ ਬਹੁ ਬਿਧ ਪਾਏ, ਖਿੰਚਿਆ ਸੂਤ ਤਾ ਆਈ ਥਾਏ। ਇਹ ਜੀਵਾਂ ਰੂਪੀ ਮਾਲਾ ਬਹੁਤ ਬਿਧ ਤਰ੍ਹਾਂ ਨਾਲ ਬਹੁਤ ਭਾਏ ਪ੍ਰਕਾਰ ਕਰਕੇ ਫਿਰਦੀ ਹੈ। ਜਦੋਂ ਪ੍ਰਭੂ ਨੇ ਆਪਣੀ ਸੱਤਾ ਰੂਪੀ ਧਾਗੇ ਨੂੰ ਖਿੱਚਣਾ ਕੀਤਾ ਤਦੋਂ ਸਭ ਕਹੀਏ ਆਪਣੀ ਥਾਂ ਆ ਜਾਂਦੀ ਹੈ, ਭਾਵ ਸਾਰੇ ਸਰੀਰਾਂ ਦਾ ਨਾਸ਼ ਹੋ ਜਾਂਦਾ ਹੈ।
ਚਹੁ ਮਹਿ ਏਕੈ ਮਟ ਹੈ ਕੀਆ, ਤਹ ਬਿਖੜੇ ਥਾਨ ਅਨਕ ਖਿੜਕੀਆ। ਚਾਰ ਯੁੱਗਾਂ ਵਿੱਚ ਵਾ ਚਾਰ ਤੱਤ ਭਾਵ ਪਾਣੀ, ਹਵਾ, ਅੱਗ, ਧਰਤੀ ਅਤੇ ਪੰਜਵਾਂ ਆਕਾਸ਼ ਜਾਂ ਚਾਰ ਵਾਕੀ ਅਤੇ ਮੁਸਲਮਾਨ ਪਹਿਲੇ ਚਾਰ ਤੱਤਾਂ ਤੋਂ ਸ੍ਰਿਸ਼ਟੀ ਦੀ ਉਤਪਤੀ ਮੰਨਦੇ। ਦੁਆਰੇ ਇੱਕ ਹਰੀ ਨੇ ਸਰੂਪ ਰੂਪ ਮੱਟ ਬਣਾਉਣਾ ਕੀਤਾ ਹੈ। ਤਿਸ ਵਿੱਚ ਪੰਜਾਂ ਕੋਸ਼ਾਂ ਰੂਪੀ ਬਿਖੜੇ ਸਥਾਨ ਹਨ ਅਤੇ ਵਾਸ਼ਨਾ ਰੂਪੀ ਜਾਂ 72 ਕੋਠੜੀਆਂ ਰੂਪ ਅਨੇਕਾਂ ਖਿੜਕੀਆਂ ਹਨ। ਖੋਜਤ ਖੋਜਤ ਦੁਆਰੇ ਆਇਆ, ਤਾ ਨਾਨਕ ਜੋਗੀ ਮਹਿਲ ਘਰ ਪਾਇਆ। ਹੇ ਜੋਗੀ, ਜਦ ਕੋਈ ਵੇਦਾਂ ਸ਼ਾਸਤਰਾਂ ਮਹਾਂਪੁਰਖਾਂ ਦੀ ਸੰਗਤ ਦੁਆਰਾ ਖੋਜਤ ਖੋਜਤ ਲੱਭਦਾ ਲੱਭਦਾ ਸਤ ਸੰਗਤ ਗੁਰੂ ਦੀ ਸ਼ਰਨ ਦੇ ਦੁਆਰੇ ਉੱਪਰ ਆਉਂਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ, ਹੇ ਜੋਗੀ, ਤਦੋਂ ਉਸਨੇ ਮਹਿਲ ਮਹੱਲ ਸਰੂਪ ਰੂਪੀ ਘਰ ਪਾਉਣਾ ਕੀਤਾ ਵਾ ਸਰੂਪ ਰੂਪੀ ਮਹੱਲ ਅਤੇ ਤੁਰੀਆ ਪਦ ਰੂਪੀ ਘਰ ਨੂੰ ਪਾਉਣਾ ਕੀਤਾ ਹੈ। ਇਉ ਕਿੰਕੁਰੀ ਆਨੂਪ ਵਾਜੈ। ਹੇ ਜੋਗੀ, ਇਸ ਪ੍ਰਕਾਰ ਚੇਤਨ ਸੱਤਾ ਅਜਪਾ ਜਾਪ ਰੂਪੀ ਆਨੂਪ ਸੁੰਦਰੀ ਸੁੰਦਰ ਕਿੰਗਰੀ ਜਿਹੜੀ ਵੱਜਦੀ ਹੈ। ਸੁਣ ਜੋਗੀ ਕੈ ਮਨ ਮੀਠੀ ਲਾਗੈ। ਰਹਾਉ ਦੂਜਾ। ਜੋ ਸੁਣ ਕਰਕੇ ਹਰੇਕ ਜੋਗੀ ਵਾ ਪ੍ਰਭੂ ਵਿੱਚ ਜੁੜਨ ਵਾਲੇ ਹਰੇਕ ਮਨੁੱਖ ਦੇ ਮਨ ਹਿਰਦੇ ਵਿੱਚ ਮਿੱਠੀ ਪਿਆਰੀ ਲੱਗਦੀ ਹੈ। ਰਹਾਉ ਦੂਜਾ। ਰਾਮਕਲੀ ਮਹੱਲਾ ਪੰਜਵਾਂ। ਜੋਗੀ ਨੇ ਜੋ ਬਾਹਰੀ ਜੋਗ ਦੇ ਚਿੰਨ੍ਹ ਧਾਰਨ ਕੀਤੇ ਸਨ, ਉਹਨਾਂ ਨੂੰ ਦੇਖ ਕੇ ਅਤੇ ਉਸ ਦੇ ਹੰਕਾਰ ਨੂੰ ਨਿਵਰਤ ਕਰਨ ਲਈ ਇਹ ਦੂਸਰਾ ਸ਼ਬਦ ਸਤਿਗੁਰੂ ਜੀ ਨੇ ਉਸ ਦੇ ਪਰਥਾਏ ਉਚਾਰਨ ਕੀਤਾ। ਤਾਗਾ ਕਰ ਕੈ ਲਾਈ ਥਿਗਲੀ, ਲਉ ਨਾੜੀ ਸੂਆ ਹੈ ਅਸਤੀ। ਹੇ ਜੋਗੀ, ਸੂਖਮ ਸਰੀਰ ਰੂਪੀ ਧਾਗੇ ਕਰਕੇ ਪ੍ਰਭੂ ਨੇ ਅਸਥੂਲ ਸਰੀਰ ਰੂਪੀ ਥਿਗਲੀ ਹੁੰਦਾ ਟਾਕੀ ਲਾਈ ਹੋਈ, ਲਉ ਹੁੰਦਾ ਸਮੂਹ ਵਾ ਲਉ ਲਵੀਆਂ ਕੋਮਲ ਨਾੜੀਆਂ ਤਰੋਪੇ ਹਨ ਅਤੇ ਅਸਥੀ ਹੱਡੀਆਂ ਮੋਟੀਆਂ ਨਾੜਾਂ ਸੂਈਆਂ ਦੀ ਨਿਆਈ ਹਨ। ਅੰਬੈ ਕਾ ਕਰ ਡੰਡਾ ਧਰਿਆ, ਕਿਆ ਤੂੰ ਜੋਗੀ ਗਰਭੈ ਪਰਿਆ। ਪ੍ਰਭੂ ਨੇ ਅੰਬੈ ਜਲ ਆਦਿ ਪੰਜਾਂ ਤੱਤਾਂ ਦਾ ਵਾ ਅੰਬੈ ਪਾਣੀ ਭਾਵ ਮਾਂ ਦਾ ਰਕਤ ਤੇ ਪਿਤਾ ਦੇ ਬਿੰਦ ਤੋਂ ਇਹ ਸਰੀਰ ਰੂਪੀ ਡੰਡਾ ਬਣਾ ਕੇ ਧਰਿਆ ਰੱਖਿਆ ਹੈ। ਕਿਆ ਤੂੰ ਜੋਗੀ ਗਰਭਹਿ ਪਰਿਆ। ਹੇ ਜੋਗੀ, ਤੂੰ ਕੀ ਇਸ ਨਾਸ਼ਵਾਨ ਸਰੀਰ ਦੇ ਗਰਭ ਹੰਕਾਰ ਵਿੱਚ ਪਿਆ ਆ? ਜਪਨਾਥ ਦਿਨ ਰੈਨ ਆਈ, ਤੇਰੀ ਖਿੰਥਾ ਦੋ ਦਿਹਾਈ। ਰਹਾਉ। ਹੇ ਜੋਗੀ, ਤੂੰ ਦਿਨ ਰਾਤ ਨਾਥ ਮਾਲਕ ਪ੍ਰਭੂ ਨੂੰ ਜਪਣਾ ਕਰ। ਇਹ ਤੇਰੀ ਦੇਹ ਰੂਪੀ ਖਿੰਥਾ ਗੋਦੜੀ ਦੋ ਕੁ ਦਿਹਾਈ ਦਿਨਾਂ ਦੀ ਹੈ ਵਾ ਦੋ ਦਿਹਾਈ 2 ਤੇ 10 20 ਕੁ ਦਿਨਾਂ ਦੀ ਹੈ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ।
ਗਹਿਰੀ ਵਿਭੂਤ ਲਾਇ ਬੈਠਾ ਤਾੜੀ, ਮੇਰੀ ਮੇਰੀ ਤੇਰੀ ਮੁੰਦਰਾ ਧਾਰੀ। ਹੇ ਜੋਗੀ, ਤੂੰ ਸਰੀਰ ਉੱਪਰ ਗਹਿਰੀ ਗਾੜ੍ਹੀ ਭਾਵ ਸੰਘਣੀ ਵਿਭੂਤ ਸੁਆਹ ਮਲੀ ਹੋਈ ਹੈ ਅਤੇ ਤਾੜੀ ਸਮਾਧੀ ਲਾ ਕੇ ਬੈਠਾ ਰਹਿੰਦਾ ਵਾ। ਬਾਹਰੋਂ ਤਾਂ ਸਮਾਧੀ ਲਾਈ ਬੈਠਾ ਹੈ, ਪਰ ਅੰਦਰ ਵਿਭੂਤ ਮਾਇਆ ਦੀ ਗਹਿਰੀ ਇੱਛਾ ਲੱਗੀ ਹੋਈ ਹੈ। ਮੇਰੀ ਤੇਰੀ ਮੇਰ ਤੇਰ ਰੂਪੀ ਮੁੰਦਰਾ ਧਾਰੀਆਂ ਹੋਈਆਂ ਹਨ ਵਾ ਕੰਨਾਂ ਵਿੱਚ ਮੁੰਦਰਾ ਪਾਈਆਂ ਹੋਈਆਂ ਹਨ ਅਤੇ ਹਿਰਦੇ ਅੰਦਰ ਮੇਰ ਤੇਰ ਕਰਦਾ ਹੈ। ਮਾਗਹਿ ਟੂਕਾ ਤ੍ਰਿਪਤ ਨ ਪਾਵੈ, ਨਾਥ ਛੋੜ ਜਾਚੈ ਲਾਜ ਨ ਆਵੈ। ਹੇ ਜੋਗੀ, ਤੂੰ ਘਰ ਘਰ ਵਿੱਚ ਜਾ ਕੇ ਟੁੱਕਰ ਭਾਵ ਭਿੱਖਿਆ ਮੰਗਦਾ ਹੈ, ਪਰ ਤ੍ਰਿਸ਼ਨਾ ਦੇ ਕਾਰਨ ਤੂੰ ਤ੍ਰਿਪਤੀ ਨਹੀਂ ਪਾਉਣਾ ਕਰਦਾ। ਨਾਥ ਮਾਲਕ ਪ੍ਰਭੂ ਨੂੰ ਛੱਡ ਕਰਕੇ ਹੋਰ ਪਦਾਰਥ ਆਦਿ ਜਾਚੈ ਮੰਗਦਾ ਹੈ, ਤੈਨੂੰ ਲਾਜ ਸ਼ਰਮ ਨਹੀਂ ਆਉਂਦੀ। ਚੱਲ ਚਿੱਤ ਜੋਗੀ ਆਸਣ ਤੇਰਾ, ਸਿੰਘੀ ਵਾਜੈ ਨਿਤ ਉਦਾਸੇਰਾ। ਹੇ ਜੋਗੀ, ਤੇਰਾ ਚਿੱਤ ਤਾਂ ਚੰਚਲ ਹੈ, ਇਸ ਲਈ ਤੇਰਾ ਆਸਣ ਲਾਉਣਾ ਕਿਸ ਅਰਥ ਹੈ? ਭਾਵ ਤੇਰਾ ਚਿੱਤ ਤਾਂ ਸਥਿਤ ਨਹੀਂ ਹੈ, ਫਿਰ ਬ੍ਰਹਮ ਵਿਖੇ ਜਾਂ ਦਸਮ ਦਵਾਰ ਵਿਖੇ ਕਿਵੇਂ ਸਥਿਤੀ ਪਾਵੇਂਗਾ? ਭਾਵ ਨਹੀਂ ਪਾ ਸਕੇਗਾ। ਵਾ ਆਸਣ ਭਾਵ ਅਧਿਸ਼ਠਾਨ ਸਰੂਪ ਰੂਪੀ ਪ੍ਰਾਪਤੀ ਕਰ ਸਕੇਗਾ, ਭਾਵ ਨਹੀਂ ਕਰ ਸਕੇਗਾ। ਲੋਕਾਂ ਦੇ ਤਾਂ ਭਾਣੇ ਤੇਰੀ ਸਿੰਗੀ ਵੱਜ ਰਹੀ, ਪਰ ਤੂੰ ਨਿਤਾ ਪ੍ਰਤੀ ਪ੍ਰਭੂ ਦੀ ਪ੍ਰਾਪਤੀ ਸਿਮਰਨ ਭਜਨ ਵੱਲੋਂ ਉਦਾਸੇਰਾ ਉਦਾਸ ਰਹਿਣਾ, ਉਪਰਾਮ ਹੀ ਰਹਿੰਦਾ ਹੈ। ਗੁਰ ਗੋਰਖ ਕੀ ਤੈ ਬੂਝ ਨ ਪਾਈ, ਫਿਰ ਫਿਰ ਜੋਗੀ ਆਵੈ ਜਾਈ। ਗੁਰ ਵੱਡੇ ਤੇ ਗੋਰਖ ਇੰਦਰੀਆਂ ਧਰਤੀ ਦੇ ਜੀਵਾਂ ਦੀ ਰੱਖਿਆ ਕਰਨ ਵਾਲੇ ਪ੍ਰਮਾਤਮਾ ਦੀ ਤੈਂ ਹੁੰਦਾ ਤੂੰ ਬੂਝ ਸਮਝ ਨਹੀਂ ਪਾਉਣਾ ਕੀਤੀ। ਹੇ ਜੋਗੀ, ਇਸ ਲਈ ਤੂੰ ਫਿਰ ਮੁੜ ਮੁੜ ਸੰਸਾਰ ਵਿੱਚ ਆਉਂਦਾ ਜਾਂਦਾ ਰਹੇਗਾ। ਜਿਸ ਨੂੰ ਹੋਆ ਨਾਥ ਕਿਰਪਾਲਾ, ਰਹਿ ਰਾਸ ਹਮਾਰੀ ਗੁਰ ਗੋਪਾਲਾ। ਜਿਸ ਮਨੁੱਖ ਤਾਈਂ ਨਾਥ ਮਾਲਕ ਪ੍ਰਭੂ ਮਿਹਰਬਾਨ ਹੋਇਆ ਹੈ, ਉਸਨੇ ਐਸਾ ਨਿਸ਼ਚਾ ਕੀਤਾ ਹੈ ਕਿ ਗੁਰੂ ਅਤੇ ਗੋਪਾਲਾ ਪਰਮਾਤਮਾ ਅੱਗੇ ਹੀ ਸਾਡੀ ਰਹਿਰਾਸ ਅਰਦਾਸ ਹੈ ਵਾ ਗੁਰੂ ਅਤੇ ਗੋਪਾਲਾ ਪ੍ਰਭੂ ਇੱਕ ਰੂਪ ਹਨ, ਐਸਾ ਨਿਸ਼ਚਾ ਹੀ ਸਾਡੀ ਰਹੋ ਰੀਤੀ ਹੈ। ਨਾ ਮੈਂ ਖਿੰਥਾ ਨਾ ਮੈਂ ਬਸਤਰ, ਜਨ ਨਾਨਕ ਜੋਗੀ ਹੋਆ ਅਸਥਿਰ। ਹੇ ਜੋਗੀ, ਜਿਸ ਨੇ ਪਰਮਾਤਮਾ ਦੇ ਨਾਮ ਦੀ ਹੀ ਖਿੰਥਾ ਗੋਦੜੀ ਪਹਿਨੀ ਹੈ ਅਤੇ ਨਾਮ ਨੂੰ ਬਸਤਰ ਰੂਪ ਸਮਝਿਆ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਐਸਾ ਜੋਗੀ ਜਨ ਬ੍ਰਹਮ ਸਰੂਪ ਵਿੱਚ ਸਥਿਤ ਹੋਇਆ ਹੁੰਦਾ ਹੈ। ਇਉਂ ਜਪਿਆ ਨਾਥ ਦਿਨ ਰੈਨਾਈ। ਇਸ ਪ੍ਰਕਾਰ ਜਿਸ ਨੇ ਦਿਨ ਰਾਤ ਨਾਥ ਮਾਲਕ ਦੇ ਨਾਮ ਨੂੰ ਸਿਮਰਨਾ ਕੀਤਾ ਹੈ। ਹੁਣ ਪਾਇਆ ਗੁਰ ਗੋਸਾਈ ਰਹਾਉ ਦੂਜਾ। ਉਸਨੇ ਹੁਣ ਤੋਂ ਭਾਵ ਇਸ ਮਨੁੱਖਾ ਜਨਮ ਵਿੱਚ ਗੁਰ ਵੱਡੇ ਗੋਸਾਈ ਮਾਲਕ ਪ੍ਰਭੂ ਨੂੰ ਵਾ ਗੁਰੂ ਦੁਆਰਾ ਮਾਲਕ ਪ੍ਰਭੂ ਨੂੰ ਪਾਉਣਾ ਕੀਤਾ ਹੈ। ਰਹਾਉ ਦੂਜਾ। ਵਾਹਿਗੁਰੂ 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 Waheguru, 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 Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।